ਹੁਣ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਘਰ ਛੱਡ ਛੱਡ ਕੇ ਨਾ ਪਜੇ ਤੇ ਫਿਰ ਮੈਂ ਵੀ ਅਸਰਚ ਹੋਣੀ ਆ ਜੀਰੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪਦੀ ਤਿਆਰੀ ਕਰ ਲਓ 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ ਹਮੇਸ਼ਾ ਮੇਰੀ ਆਤ ਬਾਪੀ ਆਤ ਤੋਂ ਮਿਹਬੂਰਾ ਪਹਿਲਾਂ ਮੈਂ ਆ ਕੇ ਦੱਸਦਾ ਹੁਣ ਤਿਆਰੀ ਕਰ ਲਓ ਆਪਦੀ ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ ਇਹਦਾ ਮਤਲਬ ਉਹ ਨਸ਼ੇ ਵਿੱਚੰਦਾ ਆਦੀ ਹੈ ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ ਜਿਹੜੇ ਛੋਟੇ-ਛੋਟੇ ਬੱਚੇ ਜਿੰਨਾਂ ਜਨਾਨੀਆਂ ਨੇ ਲਾਏ ਨੇ ਕੁੜੀਆਂ ਵੇਚਣ ਵਾਸਤੇ ਉਹ ਜਨਾਨੀਆਂ ਵੀ ਤਿਆਰ ਰੱਖਣ ਮੈਂ ਤੁਹਾਨੂੰ ਬੇਨਤੀ ਕਰਨਾ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਦੀ ਤਿਆਰੀ ਕਰ ਲਓ ਮੈਂ ਆਤਾ ਕਬਰਾਂ ਕਬਰ ਕਸ ਕੇ ਲਿਆ ਸਭ ਤੋਂ ਪਹਿਲਾਂ ਮੈਂ ਇਸ ਪੈਨ ਨੂੰ ਅਡੌਪਟ ਕਰਦਾ ਇਸ ਪੈਨ ਨੂੰ ਮੈਂ ਨਸ਼ਾ ਮੁਕਤ ਕਰਨਾ ਹੈ ਸੋ ਆਜ ਮੈਂ ਫਿਰ ਦੁਬਾਰੇ ਬੇਨਤੀ ਕਰਦਾ ਜੋ ਵੀ ਸਭ ਤੋਂ ਪਹਿਲਾਂ ਕੋਈ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਘਰ ਛੱਡ ਛੱਡ ਕੇ ਨਾ ਪਹੁੰਚੇ ਤੇ ਫਿਰ ਮੈਂ ਵੀ ਐਸਐਚਓ ਨਹੀਂ ਆਵਾਂ ਜੀਰੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪ ਦੀ ਤਿਆਰੀ ਕਰ ਲਓ 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਹੈ ਕਿ ਮੇਰੇ ਨਕਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ ਹਮੇਸ਼ਾ ਮੇਰੀ ਆਤਮਾ ਬਾਪੀ ਆਤਮਾ ਕੋ ਮਿਹਬੂਰਾ ਪਹਿਲਾਂ ਮੈਂ ਆ ਕੇ ਦੱਸਦਾ ਔਰ ਤਿਆਰੀ ਕਰ ਲੋ ਆਪਦੀ ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ ਇਹਦਾ ਮਤਲਬ ਉਹ ਨਸ਼ੇ ਵਿੱਚ ਹੁੰਦਾ ਆਦੀ ਹੈ ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ ਜਿਹੜੇ ਛੋਟੇ ਛੋਟੇ ਬੱਚੇ ਜਿੰਨਾਂ ਜਨਮੀਆਂ ਨੇ ਲਾਏ ਨੇ ਕੁੜੀਆਂ ਵਿੱਚ ਨਾਸਤੇ ਉਹ ਜਨਾਨੀਆਂ ਵੀ ਤਿਆਰ ਰੱਖਣ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਪੀ ਤਿਆਰੀ ਕਰ ਲਓ ਮੈਂ ਆਤਾ ਕਬਰਾਂ ਕਬਰ ਕਸ ਕਰ ਲਿਆ ਸਭ ਤੋਂ ਪਹਿਲਾਂ ਮੈਂ ਸਪੈਨ ਨੂੰ ਅੱਜ ਅਡਾਪਟ ਕਰਦਾ ਇਸ ਪੈਨ ਨੂੰ ਮੈਂ ਨਸ਼ਾ ਮੁਕਤ ਕਰਨਾ ਸੋ ਅੱਜ ਮੈਂ ਫਿਰ ਦੁਬਾਰੇ ਬੇਨਤੀ ਕਰਦਾ ਜੋ ਵੀ ਅੱਜ ਤੋਂ ਪਹਿਲਾਂ ਹੋ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਘਰ ਛੱਡ ਛੱਡ ਕੇ ਨਾ ਪੁੱਜੇ ਤੇ ਫਿਰ ਮੈਂ ਵੀ ਐਸਚਉਣੀ ਆਵਾਂ ਜੀਰੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪਦੀ ਤਿਆਰੀ ਕਰ ਲਓ 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਕਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ ਹਮੇਸ਼ਾ ਮੇਰੀ ਆਤ ਮੈਂ ਵੀ ਆਪ ਤੋਂ ਮਿਲ ਬੂਰਾ ਪਹਿਲਾਂ ਮੈਂ ਆ ਕੇ ਦੱਸਦਾ ਹਾਂ ਔਰ ਤਿਆਰੀ ਕਰ ਲਓ ਆਪਦੀ ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ ਇਹਦਾ ਮਤਲਬ ਉਹ ਨਸ਼ਾ ਵੇਚਦਾ ਆਦੀ ਹੈ ਆਪਦੇ ਘਰਾਂ ਵਿੱਚ ਵਾਪਸ ਆਜੋ ਅਤੇ ਚੰਗੇ ਕੰਮ ਕਰੋ ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਅਤੇ ਬੇਨਤੀ ਕਰਦਾ ਜਿਹੜੇ ਛੋਟੇ-ਛੋਟੇ ਬੱਚੇ ਜਿੰਨਾਂ ਜਨਾਨੀਆਂ ਨੇ ਲਾਏ ਨੇ ਕੁੜੀਆਂ ਵਿੱਚ ਨਸਤੇ ਉਹ ਜਨਾਨੀਆਂ ਵੀ ਤਿਆਰ ਰੱਖਣ ਮੈਂ ਤੁਹਾਨੂੰ ਬੇਨਤੀ ਕਰਨਾ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਪੀ ਤਿਆਰੀ ਕਰ ਲਓ ਮੈਂ ਆਤਾ ਕਬਰਾਂ ਕਬਰ ਕਸ ਕਸ ਲਿਆ ਸਭ ਤੋਂ ਪਹਿਲਾਂ ਮੈਂ ਸਟੈਂਡ ਨੂੰ ਅੱਜ ਡਾਟ ਕਰਦਾ ਇਸ ਪੰਨ ਨੂੰ ਮੈਂ ਨਸ਼ਾ ਮੁਕਤ ਕਰਨਾ ਸੋ આજ ਮੈਂ ਫਿਰ ਦੁਬਾਰੇ ਬੇਨਤੀ ਕਰਦਾ ਜੋ ਵੀ ਅੱਜ ਤੋਂ ਪਹਿਲਾਂ